ਜਾਣ ਵਾਲੀ ਹਾਰ ਜਾਂਗੇ, ਤੇਰੇ ਕੋਲੋਂ ਵੱਖ ਹੋ ਕੇ ਅਸੀਂ ਜਿਉਂਦੇ ਹੀ ਮਰ ਜਾਂਗੇ।
ਗਾਣੇ ਬੋਲੇ ਨੇ ਤੁਸੀਂ, ਸਾਰੇ ਕਾਲਜ ਨੂੰ ਨੱਚਣ ਲਾਤਾ, ਇੰਨੇ ਵਧੀਆ ਵਧੀਆ ਗਾਣੇ ਬੋਲੇ, ਸਾਰਾ ਕਾਲਜ ਝੂਮਣ ਤੇ ਲਾਤਾ।
ਜੀ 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 ਮੈਂ ਬਹੁਤ ਬਹੁਤ Punjab Live eighteen News, ਜਿਨ੍ਹਾਂ ਨੇ ਅੱਜ ਇੱਥੇ ਇੰਟਰਵਿਊ ਲਿਆ ਮੇਰਾ, thank you so much sir.
ਤੇ
ਮੂੰਹ ਦੀਆਂ ਗੱਲਾਂ ਨੇ ਹਾਏ, ਕੋਈ ਕਿਸੇ ਪਿੱਛੇ ਨਹੀਂ ਮਰਦਾ ਓਏ, ਕੋਈ ਕਿਸੇ ਪਿੱਛੇ ਨਹੀਂ ਮਰਦਾ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Khanna ਤੋਂ
ਲਾਈਵ eighteen news ਦੀ ਟੀਮ ਇੱਥੇ ਪਹੁੰਚੀ ਹੈ ਏਐਸ ਕਾਲਜ, ਜਿੱਥੇ ਤੁਸੀਂ ਦੇਖੋਗੇ ਸਾਡੇ ਨਾਲ ਮਸ਼ਹੂਰ ਗਾਇਕ ਮੀਤ ਕੌਰ ਜੀ ਖੜੇ ਨੇ, ਜਿਨ੍ਹਾਂ ਨੇ ਏਐਸ ਕਾਲਜ ਵਿੱਚ ਬ- ਲੋਹੜੀ ਦੇ ਸਮੇਂ ਬਹੁਤ ਵਧੀਆ ਵਧੀਆ ਗਾਣੇ ਬੋਲੇ ਨੇ। ਤੁਸੀਂ ਸਾਰੇ ਕਾਲਜ ਨੂੰ ਨੱਚਣ ਲਾਤਾ, ਇੰਨੇ ਵਧੀਆ ਵਧੀਆ ਗਾਣੇ ਬੋਲੇ, ਸਾਰਾ ਕਾਲਜ ਝੂਮਣ ਤੇ ਲਾਤਾ।
ਜੀ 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 ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਸਭ ਤੋਂ ਪਹਿਲਾਂ ਤੇ ਪੰਜਾਬ ਟੂਰਿਜ਼ਮ ਦਾ, ਜਿਨ੍ਹਾਂ ਨੇ ਇੱਥੇ ਆਉਣ ਦਾ ਮੈਨੂੰ ਮੌਕਾ ਦਿੱਤਾ ਤੇ ਸਾਰਿਆਂ ਦੇ ਰੂਬਰੂ ਹੋਏ ਹਾਂ ਤੇ ਬਹੁਤ ਮਜ਼ਾ ਆਇਆ। ਤੇ ਮੈਂ ਬਹੁਤ ਧੰਨਵਾਦ ਕਰਦੀ ਹਾਂ, ਅੱਜ ਲੋਹੜੀ ਵਾਲੇ ਦਿਨ ਇਹ ਬਹੁਤ ਸੋਹਣਾ ਉਪਰਾਲਾ ਹੋਇਆ, ਜਿਵੇਂ ਕਿ ਆਪਣੇ ਕੈਬਨਿਟ ਮਿਨਿਸਟਰ ਆਏ ਸੀਗੇ ਤਰਨ ਤਰੁਣਪ੍ਰੀਤ ਸਿੰਘ ਸੌਂਦ ਜੀ। ਸੋ ਇਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਵਧੀਆ ਉਪਰਾਲਾ ਹੋਇਆ ਤੇ ਧੀਆਂ ਦੀ ਲੋਹੜੀ ਖਾਸ ਕਰਕੇ ਅੱਜ ਅਸੀਂ ਸਾਰਿਆਂ ਨੇ ਇੱਥੇ ਸੈਲੀਬ੍ਰੇਟ ਕੀਤੀ ਹੈ ਤੇ ਬਹੁਤ ਜ਼ਿਆਦਾ ਮਜ਼ਾ ਆਇਆ। ਮੈਂ thanks ਕਰਦੀ ਹਾਂ ਜੀ ਸਾਰਿਆਂ ਦਾ ਔਰ ਪੰਜਾਬ ਟੂਰਿਜ਼ਮ ਦਾ। ਐਂਡ
ਤੁਸੀਂ ਤੁਹਾਡੀ ਆਈਡੀਆ ਜਿਹੜੀ ਆ ਬਣੀਆਂ ਹੋਈ ਹੈ, ਸਾਡੇ ਦਰਸ਼ਕਾਂ ਨੂੰ ਦੱਸੋਗੇ ਤੇ ਕਿਹੜੇ ਮੇਨ ਮਸ਼ਹੂਰ ਇੱਕ ਦੋ ਗਾਣੇ ਆਪਣੇ ਸੁਣਾਓਗੇ?
ਜੀ ਜੀ ਸਭ ਤੋਂ ਪਹਿਲਾਂ ਤਾਂ ਮੈਂ thanks ਕਰਦੀ ਹਾਂ ਕਿ ਮੇਰੇ ਟੱਪਿਆਂ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਗਿਆ ਸੋਸ਼ਲ ਮੀਡੀਆ ਤੇ, ਜੋ ਕਿ ਬਹੁਤ ਜ਼ਿਆਦਾ ਟ੍ਰੈਂਡਿੰਗ ਤੇ ਚੱਲ ਰਿਹਾ ਫੇਸਬੁੱਕ ਤੇ ਔਰ ਇੰਸਟਾਗ੍ਰਾਮ ਤੇ। ਇੰਸਟਾਗ੍ਰਾਮ ਤੇ ਤੁਸੀਂ ਸੁਣਿਆ ਹੀ ਹੋਣਾ ਆਲਰੇਡੀ, you R S Meet Kaur ਕਰਕੇ ਇੰਸਟਾਗ੍ਰਾਮ ਹੈ ਐਂਡ ਫੇਸਬੁੱਕ ਮੇਰਾ ਪੇਜ ਹੈ ਮੀਤ ਕੌਰ, ਤੇ ਤੁਸੀਂ ਸਬਸਕ੍ਰਾਈਬ, ਲਾਈਕ, ਸ਼ੇਅਰ ਕਰ ਦਿਓ। ਔਰ ਬਾਕੀ ਲਾਹੌਰੀ ਜੱਟੀ ਗਾਣਾ ਬਹੁਤ ਸਾਰਾ ਪਿਆਰ ਦਿੱਤਾ, thank you ਜੀ।
ਤੁਸੀਂ ਦੋ ਲਫ਼ਜ਼ ਸੁਣਾਓਗੇ ਜੀ?
ਲਾਹੌਰੀ ਜੱਟੀ ਦੇ
ਹਾਂਜੀ, ਤਿੰਨ ਚਾਰ ਗਾਣੇ ਆ ਮਸ਼ਹੂਰ ਜੇ ਸੁਣਾ ਦਿਓ ਤੁਸੀਂ।
ਸਭ ਤੋਂ ਪਹਿਲਾਂ ਤਾਂ ਮੈਂ ਟੱਪਿਆਂ ਦੀ ਇੱਕ ਲਾਈਨ ਜ਼ਰੂਰ ਸੁਣਾ ਦਿੰਦੀ ਹਾਂ, ਠੀਕ ਹੈ। ਬਾਜੀ ਜਾਨ ਵਾਲੀ ਹਾਰ ਜਾਂਗੇ ਓਏ, ਬਾਜੀ ਜਾਨ ਵਾਲੀ ਹਾਰ ਜਾਂਗੇ, ਤੇਰੇ ਕੋਲੋਂ ਵੱਖ ਹੋ ਕੇ ਅਸੀਂ ਜਿਉਂਦੇ ਹੀ ਮਰ ਜਾਂਗੇ ਓਏ, ਅਸੀਂ ਜਿਉਂਦੇ ਹੀ ਮਰ ਜਾਂਗੇ। ਬਾਜੀ ਜਾਨ ਵਾਲੀ ਨਹੀਂ ਹਰਦਾ ਓਏ, ਬਾਜੀ ਜਾਨ ਵਾਲੀ ਨਹੀਂ ਹਰਦਾ, ਮੂੰਹ ਦੀਆਂ ਗੱਲਾਂ ਨੇ ਹਾਏ, ਕੋਈ ਕਿਸੇ ਪਿੱਛੇ ਨਹੀਂ ਮਰਦਾ ਓਏ, ਕੋਈ ਕਿਸੇ ਪਿੱਛੇ ਨਹੀਂ ਮਰਦਾ।
ਸੋ ਇਹ ਆਪਣਾ ਗੀਤ ਵੀ ਆਇਆ ਟੱਪੇ ਮੀਤ ਕੌਰ ਰਿਆਜ਼ ਖਾਨ ਕਰਕੇ, ਤੇ ਤੁਸੀਂ ਸਾਰੇ ਅ, ਜਾ ਕੇ YouTube ਤੇ ਜ਼ਰੂਰ ਦੇਖੋ ਜਿਨ੍ਹਾਂ ਨੇ ਹੁਣ ਤੱਕ ਨਹੀਂ ਦੇਖਿਆ। ਵੈਸੇ ਤਾਂ ਤੁਸੀਂ Instagram ਤੇ ਦੇਖ ਚੁੱਕੇ ਹੋਣੇ ਆ। Thank you so much. Thanks ਕਰਦੇ ਹਾਂ ਕਿ Punjab Live eighteen News, ਜਿਨ੍ਹਾਂ ਨੇ ਅੱਜ ਇੱਥੇ ਇੰਟਰਵਿਊ ਲਿਆ ਮੇਰਾ। Thank you so much sir ਜੀ।
ਦੁਨੀਆ ਮੇਲੇ ਜਾਂਦੀ ਏ ਸੋਹਣੇ ਹਾਰ ਸ਼ਿੰਗਾਰ ਲਗਾ ਕੇ, ਸੱਜਣ ਸੱਜਣੀਆਂ ਵੇ ਸੋਹਣੇ ਕੰਗਣ ਕੰਗਣੀਆਂ ਪਾ ਕੇ, ਸਭ ਸੱਜਣ ਸੱਜਣੀਆਂ ਵੇ ਸੋਹਣੇ ਕੰਗਣ ਕੰਗਣੀਆਂ ਪਾ ਕੇ। ਧੀ ਵਿਆਹੀ ਸਿਰ ਸ਼ੱਕਰ ਪਾਈ, ਕੁੜੀ ਦਾ ਲਾਲ ਪਟਾਕਾ, ਕੁੜੀ ਦਾ ਸਾਲੂ ਪਾਟਾ, ਉਹ ਸਾਲੂ ਕੋਣ ਸਪੇਟੇ, ਉਹ ਚਾਚਾ ਚੂਰੀ ਕੁੱਟੀ, ਉਹ ਚੌਥੀ ਤਾਰਾ ਲੁੱਟੀ, ਉਹ ਗਿਣ ਗਿਣ ਪੋਲੇ ਲਾਏ। ਇੱਕ ਪੋਲਾ ਰਹਿ ਗਿਆ ਸਿਪਾਹੀ ਫੜ ਕੇ ਲੈ ਗਿਆ, ਇੱਕ ਪੋਲਾ ਰਹਿ ਗਿਆ ਸਿਪਾਹੀ ਫੜ ਕੇ ਲੈ ਗਿਆ। ਸਿਪਾਹੀ ਨੇ ਮਾਰੀ ਇੱਟ ਤੇ ਭਾਵੇਂ ਰੋਹ ਤੇ ਭਾਵੇਂ ਪਿੱਟ, ਸਾਨੂੰ ਦੇ ਦੇ ਲੋਹੜੀ ਤੇਰੀ ਦੇ ਲੋਹੜੀ, ਸਾਨੂੰ ਦੇ ਦੇ ਲੋਹੜੀ ਤੇਰੀ ਦੇ ਲੋਹੜੀ, ਸਾਨੂੰ ਦੇ ਦੇ ਲੋਹੜੀ ਤੇਰੀ ਦੇ ਦੇ ਲੋਹੜੀ। ਨੱਚਾਂ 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 ਵੇ ਮੈਂ ਅੱਗ ਵਾਂਗੂ ਮੱਚਾਂ, ਨੱਚਾਂ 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 ਵੇ ਮੈਂ ਅੱਗ ਵਾਂਗੂ ਮੱਚਾਂ, ਵੇ ਮੈਂ ਗੇੜਾ ਕੁੜੀਓ, ਵੇ ਮੈਂ ਨੱਚ ਨੱਚ ਪੱਟ ਦੇਣਾ ਮੇਰਾ ਕੁੜੀਓ, ਵੇ ਮੈਂ ਨੱਚ ਨੱਚ ਪੱਟ ਦੇਣਾ ਮੇਰਾ ਕੁੜੀਓ, ਵੇ ਮੈਂ ਨੱਚ ਨੱਚ ਕਦੇ ਹੂ ਕਰਕੇ, ਕਦੇ ਹਾਂ ਕਰਕੇ, ਕਦੇ ਹੂ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਜਾਰੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਜਾਰੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਜਾਰੀ ਮੁਟਿਆਰੇ ਲੰਮੀ ਬਾਂਹ ਕਰਕੇ। ਰੋੜਾ ਪਾਰ ਸੁੱਟੀ ਦਾ, ਰੋੜਾ ਪਾਰ ਸੁੱਟੀ ਦਾ, ਰੋੜਾ ਪਾਰ ਸੁੱਟੀ ਦਾ, ਰੋੜਾ ਪਾਰ ਸੁੱਟੀ ਦਾ, ਲੱਪੜਦਾਰਾਂ ਦੇ ਦਰਵਾਜ਼ੇ, ਥਾਣੇਦਾਰ ਸੁੱਟੀ ਦਾ, ਲੱਪੜਦਾਰਾਂ ਦੇ ਦਰਵਾਜ਼ੇ ਥਾਣੇਦਾਰ ਸੁੱਟੀ ਦਾ, ਲੱਪੜਦਾਰਾਂ ਦੇ ਦਰਵਾਜ਼ੇ ਥਾਣੇਦਾਰ ਸੁੱਟੀ ਦਾ।
ਮੈਮ ਦਾ thanks. ਤੇ ਅਸੀਂ ਫੇਰ ਤੋਂ ਇੱਕ ਵਾਰ ਤੁਹਾਡੇ ਕੋਲੋਂ ਦਸ ਤੋਂ ਪੰਦਰਾਂ ਮਿੰਟ ਦੀ ਬ੍ਰੇਕ ਲਵਾਂਗੇ, ਦਸ ਤੋਂ ਪੰਦਰਾਂ ਮਿੰਟ।
ਅਸਾਂ ਕੁੜੀਏ ਨਾ ਤੇਰੀ ਤੋਰ ਨੀ ਵੇਖਣੀ, ਅਸਾਂ ਕੁੜੀਏ ਨਾ ਤੇਰੀ ਤੋਰ ਨੀ ਵੇਖਣੀ, ਅਸਾਂ ਕੁੜੀਏ ਨਾ ਤੇਰੀ ਤੋਰ ਨੀ ਵੇਖਣੀ, ਅਸਾਂ ਕੁੜੀਏ ਨਾ ਤੇਰੀ ਤੋਰ ਨੀ ਵੇਖਣੀ। ਅੱਗ ਲਾਵਾਂ ਗੜਵਾ ਕਾਲੀ ਕਾਲੀ, ਲੱਕ ਟੁੱਟ ਜੂ ਹਲਾਰੇ, ਕਾਲੀ ਲੱਕ ਟੁੱਟ ਜੂ ਹਲਾਰੇ, ਕਾਲੀ ਕਾਲੀ ਲੱਕ ਟੁੱਟ ਜੂ ਹਲਾਰੇ, ਕਾਲੀ ਦਾ।
ਬੋਲੇ ਮਿੱਠਾ ਮਿੱਠਾ ਜੱਟ ਵੀ ਉਹ ਗੱਲ ਕਰਦਾ ਨੀ, ਜੱਟ ਮੇਰੇ ਪਿੱਛੇ ਤੇਰੀ ਸੱਸ ਨਾਲ ਲੜਦਾ, ਜੱਟ ਮੇਰੇ ਪਿੱਛੇ ਤੇਰੀ ਸੱਸ ਨਾਲ ਲੜਦਾ, ਕਾਕਾ ਮੇਰੇ ਪਿੱਛੇ ਤੇਰੀ ਸੱਸ ਨਾਲ ਲੜਦਾ, ਜੱਟ ਮੇਰੇ ਪਿੱਛੇ ਤੇਰੀ ਸੱਸ ਨਾਲ ਲੜਦਾ।